ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਭਿੰਡੀਆਂ ਦੀ ਸਬਜ਼ੀ। ਅਸੀਂ ਘਰ ਵਿੱਚ ਕਿੱਦਾਂ ਬਣਾ ਸਕਦੇ ਹਾਂ ਜੀ? ਸਭ ਤੋਂ ਪਹਿਲਾਂ ਅਸੀਂ ਭਿੰਡੀਆਂ ਧੋ ਕੇ ਸਾਫ਼ ਕਰਕੇ ਅਸੀਂ ਭਿੰਡੀਆਂ ਨੂੰ ਕੱਟ ਲਿਆ ਹੈ ਜੀ, ਤੇ ਬਾਅਦ ਚੋਂ ਅਸੀਂ ਪਿਆਜ਼ ਵੀ ਕੱਟ ਲਏ ਆ ਤੇ ਵਿੱਚ ਅਸੀਂ ਲਸਣ ਕਰ ਲਿਆ ਹੈ। ਅਸੀਂ ਇਹਦੇ ਵਿੱਚ ਤਿੰਨ ਚਾਰ ਮਿਰਚਾਂ ਵੀ ਕੱਟਾਂਗੇ ਜੀ। ਤੇ ਅਸੀਂ ਹੁਣ ਕੜਾਹੀ ਵਿੱਚ ਤੇਲ ਪਾਉਣ ਜਾ ਰਹੇ ਹਾਂ ਜੀ। ਹਾਂਜੀ, ਇਸ ਜਦ ਤੱਕ ਤੇਲ ਗਰਮ ਹੁੰਦਾ ਹੈ, ਆਪਾਂ ਜਦ ਤੱਕ ਹੋਰ ਕੰਮ ਕਰ ਲੈਂਦੇ ਹਾਂ ਜੀ। ਪੈ ਜਾ ਇੱਥੇ ਕੁਰਸੀਆਂ। ਹਾਂਜੀ, ਆਪਾਂ ਨੇ ਤਿੰਨ ਚਾਰ ਮਿਰਚਾਂ ਵੀ ਇਹਨਾਂ 'ਚ ਕੱਟ ਲਈਆਂ ਪਿਆਜ਼ਾਂ 'ਚ, ਤੇ ਹੁਣ ਆਪਾਂ ਟਮਾਟਰ ਕੱਟ ਲੈਂਦੇ ਹਾਂ ਜੀ, ਜਦ ਤੱਕ ਸਾਡਾ ਤੇਲ ਗਰਮ ਹੋ ਰਿਹਾ ਜੀ। ਹਾਂਜੀ, ਆਪਣਾ ਹੁਣ ਤੇਲ ਗਰਮ ਹੋ ਚੁੱਕਿਆ ਜੀ। ਆਪਾਂ ਹੁਣ ਇਹਦੇ ਵਿੱਚ ਪਿਆਜ਼ ਐਡ ਕਰਾਂਗੇ ਜੀ। ਹਾਂਜੀ, ਆਪਾਂ ਇਹਨਾਂ ਨੂੰ ਪਿਆਜ਼ ਹੁਣ ਤੇਲ ਵਿੱਚ ਪਾ ਦਿੱਤੇ ਆ। ਇਹ ਥੋੜ੍ਹੇ ਕੁ ਹਲਕੇ ਬਰਾਊਨ ਹੋ ਜਾਣਗੇ, ਫਿਰ ਆਪਾਂ ਇਹਦੇ ਵਿੱਚ ਭਿੰਡੀਆਂ ਪਾ ਦਾਂਗੇ ਜੀ। ਆਪਾਂ ਇਹਨਾਂ ਨੂੰ ਇੱਕਣੇ ਇੱਕ ਦੋ ਮਿੰਟ ਵਾਸਤੇ ਛੱਡ ਦਿੰਦੇ ਹਾਂ। ਹਾਂਜੀ, ਸਾਡੇ ਪਿਆਜ਼ ਹੋ ਚੁੱਕੇ ਆ ਜੀ। ਹੁਣ ਆਪਾਂ ਇਹਦੇ ਵਿੱਚ ਭਿੰਡੀਆਂ ਪਾ ਦਿੰਦੇ ਹਾਂ ਜੀ। ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਆਪਾਂ ਇਹਨੂੰ ਪੰਜ ਦਸ ਮਿੰਟ ਵਾਸਤੇ ਢੱਕ ਦਿੰਦੇ ਹਾਂ, ਠੀਕ ਹੈ ਜੀ। ਆਪਾਂ ਇਹਨੂੰ ਵਿੱਚ ਵਿੱਚ ਇਹਨੂੰ ਇੱਕ ਦੋ ਵਾਰੀ ਹਿਲਾਉਣਾ ਬਸ, ਠੀਕ ਹੈ ਜੀ। ਹਾਂਜੀ, ਆਪਾਂ ਹੁਣ ਭਿੰਡੀਆਂ ਨੂੰ ਹਿਲਾ ਦਿੰਦੇ ਹਾਂ ਜੀ। ਆਪਾਂ ਇਹਦੇ ਵਿੱਚ ਟਮਾਟਰ ਐਡ ਕਰਦੇ ਹਾਂ ਜੀ। ਮੈਂ ਚਾਰ ਪੰਜ ਟਮਾਟਰ ਕੱਟੇ ਛੋਟੇ ਛੋਟੇ, ਤੇ ਆਪਾਂ ਹੁਣ ਟਮਾਟਰ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਤੇ ਹੁਣ ਵੀ ਆਪਾਂ ਇਹਨੂੰ ਪੰਜ ਮਿੰਟ ਢੱਕ ਦਿੰਦੇ ਹਾਂ, ਤਾਂ ਕਿ ਸਾਡੇ ਟਮਾਟਰ ਵੀ ਵਿੱਚ ਹੋ ਜਾਣ ਚੰਗੀ।
ਹਾਂਜੀ, ਚੰਗੀ ਤਰ੍ਹਾਂ ਸਾਡੇ ਟਮਾਟਰ ਔਰ ਭਿੰਡੀਆਂ ਫਰਾਈ ਹੋ ਚੁੱਕੇ ਆ, ਪਿਆਜ਼ ਵੀ ਚੰਗੀ ਤਰ੍ਹਾਂ ਹੋ ਚੁੱਕੇ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਜੀ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਹਲਦੀ ਐਡ ਕਰਾਂਗੇ ਜੀ। ਜੀਰਾ ਪਾਊਡਰ ਥੋੜ੍ਹਾ ਥੋੜ੍ਹਾ ਕੁ ਆਪਾਂ ਜੀਰਾ ਪਾ ਦਿੰਦੇ ਹਾਂ ਜੀ। ਥੋੜ੍ਹੇ ਜਿਹੀ ਮਿਰਚਾਂ ਪਾ ਦਿੰਦੇ ਹਾਂ ਜੀ। ਪੀਸਿਆ ਹੋਇਆ ਮਸਾਲਾ, ਨਮਕ ਐਡ ਕਰਦਾ ਜੀ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ ਜੀ। ਹਾਂਜੀ, ਥੋੜ੍ਹਾ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾ ਦਿੰਦੇ ਹਾਂ ਜੀ। ਤੇ ਸਭ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਕੁ ਆਪਾਂ ਨੇ ਇਹਦੇ ਵਿੱਚ ਪਾਣਾ ਪਾਵਾਂਗੇ ਨਿੰਬੂ ਦਾ ਰਸ ਜੀ। ਅਸੀਂ ਇੱਕ ਨਿੰਬੂ ਪਾ ਰਹੇ ਹਾਂ ਜੀ। ਅਸੀਂ ਇੱਕ ਨਿੰਬੂ ਦਾ ਰਸ ਕੱਢ ਲਿਆ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਇੱਦਾਂ ਹੀ ਛੱਡ ਦਿੰਦੇ ਹਾਂ ਜੀ, ਪੰਜ ਮਿੰਟ ਸਾਨੂੰ ਹੋਰ ਇਹਨੂੰ ਸੇਕ 'ਤੇ ਹੀ ਰੱਖਣਾ ਪਏਗਾ ਜੀ। ਹਾਂਜੀ, ਸਾਡੀ ਭਿੰਡੀਆਂ ਬਣ ਕੇ ਤਿਆਰ ਹੋ ਚੁੱਕੀਆਂ ਜੀ। ਆ ਦੇਖੋ ਕਿੰਨੀ ਸੋਹਣੇ ਦਿਖਣੇ 'ਚ ਲੱਗਦੀਆਂ ਜੀ। ਆ ਦੇਖੋ ਜੀ, ਆ ਦੇਖੋ। ਜੇ ਸਾਨੂੰ ਤੁਹਾਡੀ ਭਿੰਡੀਆਂ ਦੀ ਰੈਸਪੀ ਅੱਛੀ ਲੱਗੀ ਹੈ ਤਾਂ ਤੁਸੀਂ ਲਾਈਕ ਕਮੈਂਟ ਜ਼ਰੂਰ ਕਰਿਓ ਜੀ।
ਔਰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।
Thank you ਜੀ।